ਸਾਡੇ ਮੇਅਰ ਸਾਹਿਬ ਸ਼ਿੰਦਾ ਭਾਜੀ ਤੇ ਸਾਡੇ ਸੀਨੀਅਰ ਡਿਪਟੀ ਮੇਅਰ ਭੈਣ ਜੀ ਪ੍ਰਵੀਨ ਸੈਣੀ ਜੀ ਔਰ ਸਾਡੇ ਡਿਪਟੀ ਮੇਅਰ ਮੈਡਮ Ranjita Chaudhry ਜੀ, ਪਰਮਾਰ ਸਾਹਿਬ, ਪਵਨ ਜੀ ਤੇ ਫਾਈਨਾਂਸ ਕਮੇਟੀ ਦੇ ਚੇਅਰਮੈਨ ਸਾਹਿਬ ਬਿੰਦੀ ਜੀ, ਚੰਦਨ ਲੱਕੀ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ। ਮੇਰਾ ਖਿਆਲ ਵੀ ਸਾਰਿਆਂ ਨਾਲ ਕਿਤੇ ਨਾ ਕਿਤੇ ਮੈਂ ਮਿਲਿਆ ਵੀ ਹੋਇਆ, ਵਿਚਰਿਆ ਵੀ ਹੋਇਆ। ਆਪਾਂ ਸਾਰੇ ਕੁੱਲ ਮਿਲਾ ਕੇ ਇੱਕ ਦੂਸਰੇ ਨੂੰ ਜਾਣਦੇ ਹੀ ਹਾਂ। ਸੋ ਬਹੁਤੀਆਂ ਤਿਵਾੜੀ ਸਾਹਿਬ ਬੈਠੇ ਆ ਤੇ ਐਡਵੋਕੇਟ ਸਾਹਿਬ ਬੈਠੇ ਆ। ਸੋ ਸਾਰੇ ਸਾਥੀ ਬੜੇ ਸਤਿਕਾਰਯੋਗ ਆ। ਮੈਂ ਜ਼ਿਆਦਾ ਪੋਲੀਟੀਕਲ, ਮੈਂ ਸਮਝਦਾ ਭਾਸ਼ਣ ਦੀ ਕੋਈ ਜ਼ਰੂਰਤ ਨਹੀਂ ਆਪਾਂ ਨੂੰ, ਕਿਉਂਕਿ ਸਾਰੇ ਪੋਲੀਟੀਕਲ ਭਾਸ਼ਣ ਤੁਸੀਂ ਸੁਣੇ ਵੀ ਬਹੁਤ ਆ ਤੇ ਪੋਲੀਟੀਕਲ ਭਾਸ਼ਣ ਤੋਂ ਸਾਡੀ ਜਿਹੜੀ ਐਜੂਕੇਟਡ ਕਲਾਸ ਆ, ਉਹ ਅੱਜ ਕੱਲ੍ਹ ਬੋਰ ਵੀ ਹੋਈ ਆ। ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਵੀ ਮੈਂ ਤੁਹਾਡੇ ਸ਼ਹਿਰ ਦਾ ਹਾਂ ਤੇ ਮੇਰੇ ਕੰਮ ਤੁਸੀਂ ਡਾਇਰੈਕਟਲੀ ਔਰ ਇਨਡਾਇਰੈਕਟਲੀ ਦੇਖੇ ਹੋਏ ਆ। ਚੱਬੇਵਾਲ ਦੇ ਵਿੱਚ ਬਤੌਰ ਵਿਧਾਇਕ ਪਿਛਲੀ ਸਰਕਾਰ ਦੇ ਵਿੱਚ ਮੇਅਰ ਸਾਹਿਬ ਮੈਂ ਟਰਾਈ ਕੀਤੀ ਕਿ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕੰਮ ਕੀਤੇ ਜਾਣ। ਸੋ ਆਪਣੇ ਕਨਸਟੀਚੁਐਂਸੀ ਦੇ ਵਿੱਚ ਮੈਂ ਕਾਫੀ ਅੱਛੇ ਕੰਮ ਕੀਤੇ, ਅੱਛਾ ਪਰਫਾਰਮ ਕੀਤਾ ਔਰ ਅੱਛੇ ਕੰਮਾਂ ਦੇ ਨਾਲ ਨਾਲ ਮੈਂ ਸਮਝਦਾ ਕਿ ਕੰਮਾਂ ਦੇ ਨਾਲ ਵੀ ਕੋਈ ਲੀਡਰ ਜਿੱਤ ਨਹੀਂ ਸਕਦਾ। ਜੇ ਕਹਿ ਦਿਓ ਵੀ ਸੋਨੇ ਦੀਆਂ ਸੜਕਾਂ ਵੀ ਬਣਾ ਦਿਓ ਤਾਂ ਲੀਡਰ ਕੰਮਾਂ ਨਾਲ ਨਹੀਂ ਜਿੱਤ ਸਕਦਾ ਇਕੱਲੇ। ਦੂਸਰੀ ਕੁਆਲਿਟੀ ਇਹ ਹੁੰਦੀ ਵੀ ਤੁਹਾਡਾ ਲੋਕਾਂ ਦੇ ਨਾਲ ਬਿਹੇਵੀਅਰ ਕਿੱਦਾਂ ਹੈ, ਜਿਹੜੇ ਤੁਹਾਡੇ ਸਾਥੀ ਆ, ਜਿਹੜੇ ਤੁਹਾਨੂੰ ਬਣਾਉਂਦੇ ਆ, ਜਿਹੜੇ ਤੁਹਾਡੇ ਸਿਰ ਤੇ ਤਾਜ ਸਜਾਉਂਦੇ ਆ, ਸਾਡਾ ਉਹਨਾਂ ਦੇ ਨਾਲ ਬਿਹੇਵੀਅਰ ਕਿੱਦਾਂ ਦਾ, ਉਹ ਵੀ ਬਹੁਤ ਇੰਪੋਰਟੈਂਟ ਆ। ਸੋ ਮੇਰਾ ਉਹ ਵੀ ਬਿਹੇਵੀਅਰ ਵਿਦ ਗੋਡਸ ਗ੍ਰੇਸ ਅੱਛਾ ਹੀ ਰਿਹਾ। ਜਿਹੜਾ ਵੀ ਸਾਡੇ ਗ੍ਰਹਿ ਵਿਖੇ ਆਇਆ, ਮੈਂ ਕੋਸ਼ਿਸ਼ ਕੀਤੀ ਕਿ ਹਰ ਇੱਕ ਦਾ ਕੰਮ ਕੀਤਾ ਜਾਵੇ। ਜੇ ਕੰਮ ਨਾ ਹੋਵੇ ਤਾਂ ਘੱਟੋ ਘੱਟ ਉਹਨੂੰ ਮਿਲਿਆ ਜਾਵੇ, ਉਹਨੂੰ ਦੱਸਿਆ ਜਾਵੇ, ਉਹਨੂੰ ਸੁਣਿਆ ਜਾਵੇ। ਸੋ ਮੈਂ ਤਾਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਤਾਂ ਪਤਾ ਨਹੀਂ ਕਿੰਨੇ ਕੁ ਐਮਪੀ ਬਣਾ ਕੇ ਭੇਜੇ ਆ, ਬਹੁਤ ਐਮਪੀ ਬਣਾਏ ਤੁਸੀਂ, ਕਈ ਬਣਾਏ ਵਾਪਸ ਹੀ ਨਹੀਂ ਆਏ, ਕਈਆਂ ਦੀ ਸ਼ਕਲ ਵੀ ਨਹੀਂ ਤੁਸੀਂ ਦੇਖੀ, ਕੰਮ ਵੀ ਨਹੀਂ ਦੇਖੇ, ਨਾ ਉਹਨੇ ਕੰਮ ਕੀਤੇ ਨਾ ਆਪਾਂ ਸ਼ਕਲ ਦੇਖੀ। ਸੋ ਮੇਰੀ ਤਾਂ ਇਹ ਹੈ ਵੀ ਆਪਾਂ, ਹਾਂਜੀ, ਦੇਖੋ, ਜਦੋਂ ਅਸੀਂ ਤੁਹਾਨੂੰ ਮਿਲਾਂਗੇ ਨਾ, ਫਿਰ ਤੁਹਾਨੂੰ ਅਸੀਂ ਫੇਸ ਹੀ ਨਹੀਂ ਕਰ ਸਕਦੇ, ਫਿਰ ਇਲੈਕਸ਼ਨ 'ਚ ਵੋਟ ਮੰਗਣ ਜਾਵਾਂਗੇ ਕਿਵੇਂ? ਸੋ ਮੈਂ ਤੇ ਇਹੀ ਬੇਨਤੀ ਕਰਦਾ ਵੀ ਤੁਸੀਂ ਬਹੁਤ ਸਾਰੇ ਮੌਕੇ ਦਿੱਤੇ ਆ। ਮੈਂ ਅੱਜ ਇਹ ਵੀ ਨਹੀਂ ਕਹਿੰਦਾ ਵੀ ਬੀਜੇਪੀ ਨੇ ਆਹ ਨਹੀਂ ਕੀਤਾ, ਅਸੀਂ ਆਹ ਕੀਤਾ ਜਾਂ ਅਸੀਂ ਬਹੁਤ ਵੱਡੇ ਕੰਮ ਕੀਤੇ, ਮੈਂ ਕੁਝ ਨਹੀਂ ਕਹਿੰਦਾ। ਮੈਂ ਤਾਂ ਇਹੀ ਕਹਿੰਦਾ ਵੀ ਮੈਨੂੰ ਕੰਮ ਕਰਨ ਦਾ ਮੌਕਾ ਜ਼ਰੂਰ ਦਿਓ, ਮੈਨੂੰ ਇੱਕ ਵਾਰੀ ਅਜਮਾ ਕੇ ਦੇਖੋ, ਤੁਹਾਡੇ ਸ਼ਹਿਰ ਦਾ ਹੈ। ਤੇ ਆਪਾਂ ਕਿਸੇ ਵੀ ਆਈਡੀਓਲੋਜੀ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਹਰ ਇੱਕ ਦੀ ਸਾਡੀ ਆਪਣੀ ਆਪਣੀ ਆਈਡੀਓਲੋਜੀ ਹੈ, ਇਹ ਸਾਡੇ ਦੇਸ਼ ਦੇ ਸੰਵਿਧਾਨ ਦੀ ਖੂਬਸੂਰਤੀ ਹੈ, ਲੋਕਤੰਤਰ ਦੀ ਖੂਬਸੂਰਤੀ ਹੈ ਕਿ ਹਰ ਇੱਕ ਦੀ ਆਪਣੀ ਆਈਡੀਓਲੋਜੀ ਹੈ, ਹਰ ਇੱਕ ਦਾ ਆਪਣਾ ਸਿਸਟਮ ਹੈ ਔਰ ਉਹ ਮੰਨਣ ਦਾ, ਬੋਲਣ ਦਾ ਹੱਕ ਹੈ, ਆਜ਼ਾਦੀ ਹੈ। ਤੇ ਬਾਕੀ ਜਿੱਥੇ ਤੱਕ ਆਪਣੇ ਸ਼ਹਿਰ ਦਾ ਸਵਾਲ ਹੈ, ਹੁਸ਼ਿਆਰਪੁਰ ਦਾ ਸਵਾਲ ਹੈ, ਬਹੁਤ ਕੁਝ ਕਰਨ ਵਾਲਾ ਹੈ, ਜਿਹੜਾ ਬਹੁਤ ਕੁਝ ਕੀਤਾ ਜਾ ਸਕਦਾ, ਸਾਡੇ ਬੱਚਿਆਂ ਲਈ ਬਹੁਤ ਕੁਝ ਕੀਤਾ ਜਾ ਸਕਦਾ। ਇੰਡਸਟਰੀ ਲੈ ਕੇ ਆਈ ਜਾ ਸਕਦੀ ਹੈ, ਕੰਮ ਜਿਹੜੇ ਰੁਜ਼ਗਾਰ ਉਹ ਪੈਦਾ ਕੀਤੇ ਜਾ ਸਕਦੇ ਆ। ਤੇ ਬਾਕੀ ਮੈਂ ਧੰਨਵਾਦੀ ਹਾਂ ਸਾਡੇ ਭੈਣ ਜੀ ਦਾ, Ranjita Chaudhry ਜੀ ਦਾ, ਡਾਕਟਰ ਸਾਹਿਬ ਦਾ, ਕਿ ਮੇਰਾ ਖਿਆਲ ਜਿਹੜੀ ਪਹਿਲੀ ਅਫੀਸ਼ੀਅਲ ਮੀਟਿੰਗ ਜਿਹੜੀ ਪੂਰੇ ਸ਼ਹਿਰ 'ਚ ਹੋ ਰਹੀ, ਇਹ ਪਹਿਲੀ ਕਿ ਦੂਜੀ ਆਪਣੀ ਨਾ, ਇਹ ਦੂਸਰੀ ਮੀਟਿੰਗ ਹੈ। ਪਹਿਲੀ ਸੈਣੀ ਸਾਹਿਬ ਨੇ ਕਰਵਾਈ ਸੀ, ਚੌਧਰੀ ਸਾਹਿਬ ਨੇ ਕੀਤੀ ਸੀ, ਔਰ ਦੂਸਰੀ ਮੀਟਿੰਗ ਜਿਹੜੀ ਹੈ ਔਰ ਬੜੀ ਭਰਵੀਂ ਮੀਟਿੰਗ ਹੋ ਰਹੀ ਹੈ ਔਰ ਸਾਰੀ ਸ਼ਹਿਰ ਦੀ ਕਰੀਮ ਬੈਠੀ ਹੈ। ਤੁਸੀਂ ਸਾਰੇ ਓਪੀਨੀਅਨ ਮੇਕਰਸ ਹੈ, ਤੁਹਾਡੇ ਓਪੀਨੀਅਨ ਦੇ ਨਾਲ ਸਾਰੇ ਬਣਦੇ ਨੇ, ਡਿੱਗਦੇ ਨੇ, ਢਹਿੰਦੇ ਨੇ। ਸੋ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਬਾਰ-ਬਾਰ ਉਹੀ ਬੇਨਤੀ ਕਰਦਾ ਕਿ ਇਹ ਜਿਹੜਾ ਇਲੈਕਸ਼ਨ ਹੈ, ਕੋਈ ਵੀ ਇਲੈਕਸ਼ਨ, ਮੈਂ ਇਹ ਨਹੀਂ ਕਹਿੰਦਾ ਵੀ ਬਹੁਤ ਸੌਖਾ ਇਲੈਕਸ਼ਨ ਹੈ, ਵੀ ਕੋਈ ਜਿੱਤਿਆ ਪਿਆ ਹੈ, ਨਹੀਂ, ਇੱਕ ਇੱਕ ਵੋਟ ਵੀ ਜਿਹੜੀ ਉਹ ਇੰਪੋਰਟੈਂਟ ਹੈ। ਹਰ ਸੰਘਰਸ਼ ਜਿਹੜਾ ਔਖਾ ਸੰਘਰਸ਼ ਹੈ, ਤੇ ਜਦੋਂ ਕੋਈ ਵੀ ਲੀਡਰ ਓਵਰ ਕੌਨਫੀਡੈਂਟ ਹੋ ਕੇ ਲੜਦਾ ਤੇ ਆਪਾਂ ਉੱਥੇ ਮਾਰ ਖਾਂਦੇ ਹਾਂ। ਕਿਉਂ ਮੇਅਰ ਸਾਹਿਬ? ਸੋ ਮੈਂ ਤੁਹਾਡੇ ਤੇ ਡਿਪੈਂਡੈਂਟ ਹਾਂ। ਇਹ ਜਿਹੜਾ ਚੁਣਾਵ ਹੈ, ਤੁਹਾਡਾ ਚੁਣਾਵ ਹੈ, ਐਮਪੀ ਤੁਸੀਂ ਬਣਨਾ ਹੈ। ਤੇ ਮੈਂ ਤੁਹਾਨੂੰ ਇਹ ਇੰਨਾ ਭਰੋਸਾ ਦਵਾ ਸਕਦਾ ਕਿ ਆਪਾਂ ਜਦੋਂ ਇਹ ਜੰਗ ਜਿੱਤਦੇ ਹਾਂ, ਸਰਕਾਰ ਦੇ ਵੀ 3 ਸਾਲ ਹੈਗੇ ਆ, ਆਪਾਂ ਉਹਨਾਂ 3 ਸਾਲਾਂ 'ਚ ਵੀ ਸ਼ਹਿਰ ਦਾ ਵੀ ਕਾਇਆ ਕਲਪ ਕਰ ਸਕਦੇ ਹਾਂ। ਸ਼ਹਿਰ 'ਚ ਵੀ ਬਹੁਤ ਕੁਝ ਹੋਣ ਵਾਲਾ ਹੈ। ਮੇਅਰ ਸਾਹਿਬ ਕਾਫੀ ਕੁਝ ਕਰ ਰਹੇ, ਸਾਡੇ ਕੌਂਸਲਰ ਸਾਹਿਬਾਨ ਸਾਰੇ ਪੁਰਾਣੇ ਐਕਸਪੀਰੀਅੰਸਡ ਕੌਂਸਲਰ ਹੈ, ਕੰਮ ਕਰ ਵੀ ਰਹੇ। ਸੋ ਇਹਨੂੰ ਆਪਾਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਬੜੇ ਕੰਪਨੀਜ਼ ਵੀ, ਸਾਡੇ ਇੰਡਸਟਰੀਜ਼ ਵੀ ਬੜੀ ਇੱਥੇ, ਸੋਨਾਲੀਕਾ ਵੀ ਹੈ, ਹੋਰ ਵੀ ਕੰਪਨੀਜ਼ ਵੀ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਵੀ ਬਹੁਤੇ ਸਾਰੇ ਕੰਮ ਕੀਤੇ ਜਾ ਸਕਦੇ ਆ। ਫੰਡਸ ਵੀ ਹੈ, ਸਭ ਕੁਝ ਹੈ। ਸੋ ਮੈਂ ਅਖੀਰ ਦੇ ਵਿੱਚ ਇਹੀ ਬੇਨਤੀ ਕਰਦਾ ਕਿ ਇੱਕ ਤਾਂ ਸੇਵਾ ਦਾ ਮੌਕਾ ਜ਼ਰੂਰ ਦਿਓ ਔਰ ਦੂਸਰਾ ਤੁਸੀਂ ਸਾਰੇ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ। ਮੈਂ ਖਿਮਾ ਦਾ ਜਾਚਕ ਹਾਂ, ਮੈਂ ਮਾਫੀ ਚਾਹੁੰਦਾ ਕਿ ਕਾਫੀ ਲੇਟ ਪਹੁੰਚਾ, ਕਿਉਂਕਿ ਜਦੋਂ ਕਿਸੇ ਵੀ ਪ੍ਰੋਗਰਾਮ ਤੇ ਜਾਓ ਤਾਂ ਅੱਧਾ ਘੰਟਾ, ਪੌਣਾ ਘੰਟਾ ਫਾਲਤੂ ਲੱਗ ਹੀ ਜਾਂਦਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਮੈਨੂੰ ਸਹਿਯੋਗ ਕਰੋਗੇ ਤੇ ਮੈਨੂੰ ਇਹ ਵੀ ਉਮੀਦ ਹੈ ਕਿ ਤੁਹਾਡੀਆਂ ਜਿੰਨੀਆਂ ਵੀ ਰਿਸ਼ਤੇਦਾਰੀਆਂ, ਜਿੰਨੀਆਂ ਵੀ ਰਿਸ਼ਤੇਦਾਰੀਆਂ ਹੁਸ਼ਿਆਰਪੁਰ ਦੇ ਵਿੱਚ, ਫਗਵਾੜੇ 'ਚ, ਭੁਲੱਥ ਦੇ ਵਿੱਚ, ਹਰਗੋਬਿੰਦਪੁਰ ਦੇ ਵਿੱਚ, ਸੋ ਜਿੱਥੇ ਵੀ ਰਿਸ਼ਤੇਦਾਰੀਆਂ, ਉੱਥੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹੋ ਵੋਟ ਪਾਉਣ ਲਈ ਸਾਰਿਆਂ ਨੂੰ, ਕਿਉਂਕਿ ਆਪਾਂ ਨੂੰ ਕਰਨਾ ਪੈਣਾ, ਕਾਫੀ ਪ੍ਰਯਾਸ ਕਰਨਾ ਪੈਣਾ। ਬਾਕੀ ਏਰੀਆ ਬਹੁਤ ਵੱਡਾ, ਮੈਂ ਹਰ ਜਗ੍ਹਾ ਜਾ ਨਹੀਂ ਸਕਦਾ, ਸੋ ਇਹ ਤੁਹਾਨੂੰ ਹੀ ਜਾਣਾ ਪੈਣਾ, ਤੁਹਾਨੂੰ ਹੀ ਕਰਨਾ ਪੈਣਾ। ਬਾਕੀ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਵੀ ਜਿਨ੍ਹਾਂ ਨੇ ਵੋਟ ਪਾਣੀ ਜਾਂ ਪਵਾਉਣੀ, ਉਹਨਾਂ ਦਾ ਵੀ ਧੰਨਵਾਦ ਹੈ। ਜੇ ਕੋਈ ਮੰਨ ਲਓ ਕੋਈ ਨਹੀਂ ਵੀ ਮੇਰੇ ਨਾਲ ਸਹਿਮਤ, ਤੇ ਮੈਂ ਉਹਨੂੰ ਇਹੀ ਬੇਨਤੀ ਕਰਦਾ ਵੀ ਵਿਰੋਧ ਜ਼ਿਆਦਾ ਨਾ ਕਰੇ, ਉਹ ਵੀ ਮਦਦ ਹੀ ਹੁੰਦੀ ਹੈ। ਜੇ ਕੋਈ ਵਿਰੋਧ ਨਾ ਕਰੇ ਤਾਂ ਉਹ ਵੀ ਮਦਦ ਹੀ ਹੁੰਦੀ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਸ਼ਹਿਰ ਦੇ ਵਿੱਚੋਂ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ ਉਹ ਜਿੱਤ ਦਰਜ ਕਰਾਂਗੇ ਤੇ ਜਿੱਡੀ ਵੱਡੀ ਜਿੱਤ ਹੋਣਗੀ, ਜਿੱਤ ਹੋਏਗੀ, ਕੰਮ ਵੀ ਓਡੇ ਵੱਡੇ ਹੋਣਗੇ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਬਹੁਤ ਧੰਨਵਾਦ। ਜੈ ਹਿੰਦ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਾਫੀ ਸਿਟੀਜ਼ ਦੇ ਵਿੱਚ ਕੰਮ ਕੀਤਾ ਪਿਛਲੇ 5-6 ਸਾਲਾਂ 'ਚੋਂ ਕਾਰਪੋਰੇਟ ਸੈਕਟਰ 'ਚ, ਅਹਿਮਦਾਬਾਦ, ਹੈਦਰਾਬਾਦ, NCR, ਉਸ ਤੋਂ ਬਾਅਦ ਆਪਣੇ ਟਰਾਈ ਸਿਟੀ, ਹਰ ਜਗ੍ਹਾ ਤੇ ਕੰਮ ਕੀਤਾ ਹੈ। ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੂੰਗਾ ਕਿ ਦੇਖੋ, ਇਹ ਜਿਹੜਾ ਇਲੈਕਸ਼ਨ ਹੈ, ਇਹ ਜਨਰਲ ਇਲੈਕਸ਼ਨ ਹੈ, ਸੈਂਟਰ ਦਾ ਇਲੈਕਸ਼ਨ ਹੈ। ਹਰ ਪਾਰਟੀ ਦੀ ਆਪਣੀ ਆਈਡੀਓਲੋਜੀ ਹੈ, ਹਰ ਪਾਰਟੀ ਦਾ ਆਪਣਾ ਇੱਕ ਵਿਜ਼ਨ ਹੈ ਤੇ ਬਹੁਤ ਸਾਰੇ ਲੋਕਾਂ ਨੇ ਹਰ ਪਾਰਟੀ ਦੇ ਆਈਡੀਓਲੋਜੀ ਦੇ ਨਾਲ ਸਹਿਮਤ ਵੀ ਕਰਦੇ ਆ ਤੇ ਨਹੀਂ ਵੀ ਕਰਦੇ, ਹਰ ਪਾਰਟੀ ਦੇ ਵਿਜ਼ਨ ਦੇ ਨਾਲ ਸਹਿਮਤ ਵੀ ਕਰਦੇ ਆ, ਨਹੀਂ ਵੀ ਕਰਦੇ। ਲੇਕਿਨ ਤੁਸੀਂ ਜਿੰਨੇ ਜਣੇ ਵੀ ਇੱਥੇ ਬੈਠੇ ਆ, ਜਿਸ ਦਿਨ ਵੋਟ ਪਾਉਣ ਜਾਓ, ਇੱਕ ਗੱਲ ਜ਼ਰੂਰ ਸੋਚ ਲਿਓ ਕਿ ਜਿਹੜਾ ਇੱਕ ਐਮਪੀ ਹੁੰਦਾ ਨਾ, ਉਹਦੀ ਮੋਰਲ ਡਿਊਟੀ ਇਹ ਆ ਕਿ ਉਹਨੇ ਇੰਪਲੋਇਮੈਂਟ ਜਨਰੇਟ ਕਰਨੀ ਹੈ, ਉਹਦਾ ਪਹਿਲਾ ਮੋਰਲ ਡਿਊਟੀ ਹੁੰਦੀ ਹੈ। ਤੇ ਅੱਜ ਤੱਕ ਜਿੰਨੀ ਵੀ ਪਾਰਟੀਆਂ ਦੇ ਐਮਪੀ ਰਹੇ ਆ, ਤੁਸੀਂ ਆਪ ਦੱਸਿਓ ਕਿ ਕੀ ਹੁਸ਼ਿਆਰਪੁਰ ਲਈ ਉਨੀ ਇੰਪਲੋਇਮੈਂਟ ਜਨਰੇਟ ਹੋਈ ਹੈ ਕਿ ਨਹੀਂ ਹੋਈ?
ਮੈਂ ਬਹੁਤ ਧੰਨਵਾਦ ਕਰਦਾ ਸਾਡੇ ਡਿਪਟੀ ਮੇਅਰ ਮੈਡਮ Ranjita Chaudhry ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਬਹੁਤ ਵੱਡੀ ਮੀਟਿੰਗ ਹੋਈ ਹੈ ਔਰ ਸਾਰੇ ਸ਼ਹਿਰ ਦੀ ਕਰੀਮ, ਵਾਰਡ ਦੀ ਕਰੀਮ ਜਿਹੜੀ ਹੈ ਉਹ ਸਾਰੀ ਇਕੱਤਰ ਹੋਈ ਔਰ ਸਾਰਿਆਂ ਦੇ ਨਾਲ ਵਿਚਾਰ ਸਾਂਝੇ ਕੀਤੇ ਗਏ। ਔਰ ਅੱਜ ਉਚੇਚੇ ਤੌਰ ਤੇ, ਵਿਸ਼ੇਸ਼ ਤੌਰ ਤੇ ਸਾਡੇ ਮੇਅਰ ਸਾਹਿਬ ਸ਼ਿੰਦਾ ਭਾਜੀ ਉਚੇਚੇ ਤੌਰ ਤੇ ਆਏ, ਸਾਡੇ ਸੀਨੀਅਰ ਡਿਪਟੀ ਮੇਅਰ ਮੈਡਮ ਪ੍ਰਵੀਨ ਸੈਣੀ ਜੀ ਤੇ ਹੋਰ ਸਾਰੇ ਸਾਥੀ, ਸੀਨੀਅਰ ਲੀਡਰਸ਼ਿਪ, ਡਾਕਟਰ ਸਾਹਿਬ ਸਾਰੇ ਇੱਥੇ ਮੌਜੂਦ ਰਹੇ। ਔਰ ਅੱਜ ਦਾ ਜੋ ਮੇਨ ਏਜੰਡਾ ਇਹੀ ਸੀ ਕਿ ਕਿਉਂਕਿ ਲੋਕ ਸਭਾ ਲੋਕਤੰਤਰ ਦਾ ਤਿਉਹਾਰ ਹੈ, ਬਹੁਤ ਵੱਡਾ ਤਿਉਹਾਰ ਚੱਲ ਰਿਹਾ ਹੈ, ਸੋ ਇਹਨਾਂ ਇਲੈਕਸ਼ਨਸ ਦੇ ਵਿੱਚ ਸਾਰਿਆਂ ਨੂੰ ਵੋਟਾਂ ਦੇ ਹੱਕਾਂ ਦੇ ਪ੍ਰਤੀ ਜਿੱਥੇ ਜਾਗਰੂਕ ਕੀਤਾ ਗਿਆ, ਉੱਥੇ ਸ਼ਹਿਰ ਦੀਆਂ ਸਮੱਸਿਆਵਾਂ ਤੇ ਉਹਨਾਂ ਦੇ ਹੱਲਾਂ ਬਾਰੇ ਭਰੋਸਾ ਦਵਾਇਆ ਗਿਆ ਕਿ ਵੰਡ ਤੋਂ ਉਪਰੰਤ ਜਲਦ ਤੋਂ ਜਲਦ ਜਿਹੜੇ ਸ਼ਹਿਰ ਦੇ ਮਸਲੇ ਆ ਉਹ ਹੱਲ ਕੀਤੇ ਜਾਣਗੇ, ਹੁਸ਼ਿਆਰਪੁਰ ਦੇ ਮਸਲੇ ਹੱਲ ਕੀਤੇ ਜਾਣਗੇ।
ਸਰ, ਆਮ ਆਦਮੀ ਪਾਰਟੀ ਵੱਲੋਂ ਇੱਕ ਚੋਣਾਂ ਨੂੰ ਲੈ ਕੇ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ। ਉਸ ਤੋਂ ਇਲਾਵਾ ਸਰ, ਤੁਹਾਡੇ ਆਪਣੇ ਕੀ ਪਹਿਲ ਕਦਮੀ ਹੋਏਗੀ ਹੁਸ਼ਿਆਰਪੁਰ ਸ਼ਹਿਰ ਵਾਸਤੇ?
ਹੁਸ਼ਿਆਰਪੁਰ ਦੇ ਵਿੱਚ ਬਹੁਤ ਕੰਮ ਜਿਹੜੇ ਹੋਣ ਵਾਲੇ ਰਹਿੰਦੇ ਆ। ਖਾਸ ਤੌਰ ਤੇ ਜੇਕਰ ਮੈਡੀਕਲ ਸੈਕਟਰ ਤੇ ਹੈਲਥ ਸੈਕਟਰ ਦੀ ਗੱਲ ਕਰੀਏ ਤੇ ਮੈਡੀਕਲ ਕਾਲਜ ਤੇ ਉਹਦੇ ਨਾਲ ਨਾਲ ਕੈਂਸਰ ਹਸਪੀਟਲ ਤੇ ਸੈਟੇਲਾਈਟ ਸੈਂਟਰ PGI ਦਾ, ਇਹ ਤਿੰਨ ਜਿਹੜੇ ਬਣਾ ਕੇ ਸ਼ੁਰੂ ਕਰਨੇ ਮੇਰੀ ਤਰਜੀਹ ਹੋਏਗੀ। ਬਾਕੀ ਇਸ ਤੋਂ ਇਲਾਵਾ ਰੋਜ਼ਗਾਰ ਦੇ ਮੌਕੇ ਪੈਦਾ ਕਰਨੇ, ਇੰਡਸਟਰੀ ਲੈ ਕੇ ਆਣੀ ਔਰ ਖਾਸ ਤੌਰ ਤੇ ਰੇਲ ਕੋਚ ਫੈਕਟਰੀ ਵਰਗੀ ਇੰਡਸਟਰੀ ਲੈ ਕੇ ਆਣੀ, ਉਹ ਵੀ ਪਹਿਲ ਰਹੇਗੀ। ਰੇਲ ਲਿੰਕ ਬੈਟਰ ਕਰਨੇ, ਰੋਡ ਲਿੰਕਸ ਬੈਟਰ ਕਰਨੇ ਤੇ ਹੋਰ ਵੀ ਇਸ ਤੋਂ ਇਲਾਵਾ ਯੂਨੀਵਰਸਿਟੀ, ਰੀਜਨਲ ਕੈਂਪਸ ਜਿਹੜਾ ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਦਾ, ਉਹਨੂੰ ਬੈਟਰ ਕਰਨਾ।
ਸਰ, ਗਰੀਬ ਪਰਿਵਾਰ ਸਰ, ਜਿਸ ਤਰ੍ਹਾਂ ਆਯੁਸ਼ਮਾਨ ਕਾਰਡ ਸੀ, ਇਸ ਵੇਲੇ ਬੰਦ ਹੋ ਚੁੱਕੇ ਨੇ। ਗਰੀਬ ਪਰਿਵਾਰ ਦਾ ਜੇ ਕੋਈ ਪੇਸ਼ੈਂਟ ਕੋਈ ਹਸਪੀਟਲ ਜਾਂਦਾ ਤਾਂ ਉਹਦਾ ਕਿੱਦਾਂ ਇਲਾਜ ਹੋਏਗਾ ਸਰ, ਕਿੱਦਾਂ ਇਲਾਜ ਕਰਾ ਸਕਦਾ? ਕੋਈ ਉਸ ਸੰਬੰਧੀ ਤੁਸੀਂ ਸੋਚ
ਨਹੀਂ, ਬੰਦ ਤਾਂ ਨਹੀਂ ਹੋਏ, ਪਰ ਇਹ ਵੀ ਕੁਝ ਸਿਲੈਕਟਿਵ ਕੁਝ ਹਸਪੀਟਲਸ ਨੇ ਆਪਟ ਆਊਟ ਕਰਤਾ।
ਉਹ ਕੁਝ ਨਹੀਂ ਕਰ ਰਿਹਾ, ਪਰ ਕਾਫੀ ਹਸਪੀਟਲਸ ਦੇ ਵਿੱਚ ਆਯੁਸ਼ਮਾਨ ਕਾਰਡ ਚੱਲ ਰਹੇ ਆ ਤੇ ਇਸ ਦੇ ਨਾਲ ਨਾਲ ਜਿਹੜੇ ਆਮ ਆਦਮੀ ਕਲੀਨਿਕ ਹੈ, ਉਹ ਵੀ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਆ, ਫ੍ਰੀ ਦਵਾਈ ਮਿਲ ਰਹੀ ਹੈ ਔਰ ਸਰਕਾਰ ਵੱਲੋਂ ਹੋਰ ਬੜੇ ਉਪਰਾਲੇ ਕੀਤੇ ਜਾ ਰਹੇ। ਸੋ ਹੈਲਥ ਸੈਕਟਰ ਦੇ ਵਿੱਚ ਕਾਫੀ ਕੰਮ ਕੀਤੇ ਜਾ ਰਹੇ।
ਠੀਕ ਹੈ।
Thank you.